ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਜ਼ਿੰਦਗੀਆਂ ਦਾ ਖਿਲਵਾੜ ਕਰਨਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਤੁਹਾਨੂੰ ਬਿਲਕੁਲ ਸਾਵਧਾਨ ਕਰ ਰਹੇ ਹਾਂ ਕਿ ਪਿੰਡ Gurdas Nangal ਤੋਂ ਮੈਂ ਮੌਜੂਦਾ ਸਰਪੰਚ ਸਰਬਜੀਤ ਕੌਰ। ਅੱਜ ਮੇਰੇ ਸਾਰੇ ਭੈਣ ਭਰਾ ਇੱਥੇ ਖੜੇ ਨੇ ਔਰ ਇਹ ਜਿਹੜਾ ਨਸ਼ੇ ਦਾ ਭਗਵੰਤ ਮਾਨ ਜੀ ਨੇ ਕੀਤਾ ਆ ਸ਼ੁਰੂ, ਜਿਹੜੇ ਬਲਡੋਜ਼ਰ ਫੜਾਏ ਜਾ ਰਹੇ ਆ ਘਰਾਂ ਤੇ, ਲੇਕਿਨ ਇਹ ਕੰਮ ਇੱਕ ਜਗ੍ਹਾ ਦਾ ਨਹੀਂ ਹੈਗਾ, ਹਰ ਜਗ੍ਹਾ ਤੇ ਫੈਲ ਚੁੱਕਾ, ਪਿੰਡ ਪਿੰਡ, ਸ਼ਹਿਰ ਸ਼ਹਿਰ ਫੈਲ ਚੁੱਕਾ। ਔਰ ਅ, ਸਾਡੇ ਪਿੰਡ 'ਚ ਵੀ ਹੀ ਇਹ ਕੰਮ ਬਹੁਤ ਹੋ ਰਿਹਾ ਔਰ ਜਿੰਨੇ ਵੀ ਆ ਮੈਡੀਕਲ ਸਟੋਰਾਂ ਤੇ ਵਿਕ ਰਹੇ ਨੇ, ਘਰ ਘਰ ਵਿਕ ਰਹੇ ਨੇ। ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰਨਿੰਗ ਦਿੰਨੀ ਆ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਫੜਿਆ ਗਿਆ, ਉਹ ਉਹਦੇ ਤੇ ਜਿਹੜੀ ਪੁਲਿਸ ਕਾਰਵਾਈ ਹੋਣੀ ਆ, ਪੁਲਿਸ ਨੇ ਸਾਨੂੰ ਅਲਟੀਮੇਟ ਦਿੱਤਾ ਆ ਕਿ ਜੇ ਮਤਲਬ ਤੁਹਾਡੇ ਪਿੰਡ ਚੋਂ ਨਸ਼ਾ ਫੜਿਆ ਗਿਆ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇਸ ਕਰਕੇ ਸਾਨੂੰ ਸਰਕਾਰ ਦੇ ਹੁਕਮ ਦੇ ਮੁਤਾਬਕ ਅੱਜ ਇਹ ਪ੍ਰਦਰਸ਼ਨ ਕਰਨਾ ਪੈ ਰਿਹਾ ਔਰ ਅਸੀਂ ਸਾਰੇ ਭੈਣ ਭਰਾਵਾਂ ਨੂੰ ਇਸ ਚੀਜ਼ ਤੋਂ ਆਗਾਹ ਕਰਦੇ ਆ, ਅਨਾਉਂਸਮੈਂਟ ਕਰਦੇ ਆ ਕਿ ਜਿੱਥੇ ਜਿੱਥੇ ਵੀ ਕਿਸੇ ਨੂੰ ਲੱਗਦਾ ਹੈ ਕਿ ਸਾਡੇ ਪਿੰਡ ਵਿੱਚ ਨਸ਼ਾ ਵੇਚਿਆ ਜਾ ਰਿਹਾ, ਉਹ ਆਣ ਕੇ ਉਹਨਾਂ ਦੀ ਇਤਲਾਹ ਦਿੱਤੀ ਜਾਵੇ, ਜਿਹੜੇ ਵੀ ਸਰਕਾਰੀ ਮੁਲਾਜ਼ਮ ਆ ਉਹਨਾਂ ਨੂੰ ਇਤਲਾਹ ਦਿੱਤੀ ਜਾਵੇ। ਔਰ ਜੇ ਫੜੇ ਗਏ ਉਹਨਾਂ ਦੇ ਘਰ, ਤੇ ਜਿੱਦਾਂ ਬਾਹਰ ਸਿਟੀ ਵਿੱਚ ਬਲਡੋਜ਼ਰ ਫਿਰ ਰਹੇ ਨੇ, ਉਸੇ ਤਰ੍ਹਾਂ ਹੀ ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਏ ਜਾਣਗੇ। ਇਹ ਜਿਹੜਾ ਧੰਦਾ ਬੰਦ ਕਰ ਦਿਓ, ਜ਼ਿੰਦਗੀਆਂ ਨਾਲ ਖਿਲਵਾੜ ਕਰਨਾ ਬੰਦ ਕਰ ਦਿਓ, ਕਿਉਂਕਿ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਜਿਹੜੇ ਉਹ ਨਸ਼ਾ ਕਰਨ ਲੱਗ ਗਏ ਆ। ਔਰ ਇਹ ਚੀਜ਼ ਆਉਣ ਵਾਲੀ ਅੱਜ ਅਸੀਂ ਨਾ ਰੋਕੀ ਸਾਰਿਆਂ ਨੇ ਮਿਲ ਕੇ, ਤੇ ਇਹਦਾ ਨਤੀਜਾ ਬਹੁਤ ਮਾੜਾ ਹੋਏਗਾ, ਅਸੀਂ ਆਪਣੀ ਸੰਤਾਨ ਨੂੰ ਨਹੀਂ ਬਚਾ ਸਕਾਂਗੇ। ਲੇਕਿਨ ਅੱਜ ਸਾਡੇ ਮੁੱਖ ਮੰਤਰੀ ਸੁਪਰੀਮੋ ਨੇ ਔਰ ਸਾਡੀ ਪੰਜਾਬ ਪੁਲਿਸ ਨੇ ਇਹ ਜਿਹੜਾ ਉਪਰਾਲਾ ਕੀਤਾ ਘਰ ਘਰ ਔਰ ਸਾਨੂੰ ਸਾਰਿਆਂ ਨੂੰ ਅਲਟੀਮੇਟ ਦਿੱਤਾ ਹੈਗਾ ਤੇ ਵੀ ਜੇ ਤੁਹਾਡੇ ਪਿੰਡ ਵਿੱਚ ਇਹ ਨਸ਼ਾ ਵਿਕ ਗਿਆ, ਉਹਦੇ ਜ਼ਿੰਮੇਵਾਰ ਅਸੀਂ ਸਾਰੇ ਹੀ ਹਾਂ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਬਹੁਤ ਜਲਦੀ ਇਸ ਚੀਜ਼ ਤੇ ਕਾਰਵਾਈ ਹੋਏਗੀ। ਔਰ ਜਿਸ ਦੇ ਘਰੋਂ ਵੀ ਇੱਕ ਹਫ਼ਤੇ ਦਾ ਟਾਈਮ ਦਿੰਨੇ ਆ, ਜਿਸ ਦੇ ਘਰੋਂ ਜਾਂ ਸ਼ਾਪ ਤੇ ਨਸ਼ਾ ਵਿਕਦਾ ਫੜਿਆ ਗਿਆ, ਫੀਮ ਹੋ ਗਈ, ਗੋਲੀਆਂ ਹੋ ਗਈਆਂ, ਪ੍ਰੈਗਾ ਹੋ ਗਈ, ਚਿੱਟਾ ਹੋ ਗਿਆ, ਇਹ ਸਾਰੀਆਂ ਚੀਜ਼ਾਂ ਅਗਰ ਵਿਕਦੀਆਂ ਫੜੀਆਂ ਗਈਆਂ ਤਾਂ ਉਹਨੂੰ ਮਾਫ ਨਹੀਂ ਕੀਤਾ ਜਾਏਗਾ। ਇਹ ਬਿਲਕੁਲ ਅਤੀ ਜ਼ਰੂਰੀ ਸਮਝਿਆ ਜਾਏ। ਬਾਕੀ ਵੀ ਤੁਸੀਂ ਸਟੇਟਮੈਂਟ ਲੈ ਸਕਦੇ ਹੋ ਕਿ ਘਰ ਘਰ ਕੀ ਬਣ ਰਿਹਾ ਆ। ਹਾਂਜੀ, ਇੱਕ ਹੋਰ ਮੈਂ ਗੱਲ ਕਹਿਣੀ ਚਾਹਾਂਗੀ। ਅੱਜ ਮੈਂ ਵਾਰਨਿੰਗ ਦੇਤੀ ਆ, ਕੱਲ ਨੂੰ ਤੁਸੀਂ ਕਹੋ ਮੈਡਮ ਜੀ ਸਾਡਾ ਬੱਚਾ ਫੜਿਆ ਗਿਆ, ਇਹਨੂੰ ਛਡਾ ਦਿਓ, ਤੇ ਤੁਸੀਂ ਵਾਰ-ਵਾਰ ਇੱਧਰ ਉੱਧਰ ਸਾਰਿਆਂ ਦੇ ਮੈਨੂੰ ਮੈਸੇਜ ਆਉਣ, ਇਹ ਬਿਲਕੁਲ ਮੈਂ ਆਪਣਾ ਫੋਨ ਬੰਦ ਕਰ ਦੇਣਾ ਜੇ, ਮੈਂ ਕਿਸੇ ਦਾ ਕੋਈ ਮੈਸੇਜ ਨਹੀਂ ਜੇ ਕਰਨਾ। ਬੇਸ਼ੱਕ ਮੇਰੇ ਆਪਣੇ ਪਰਿਵਾਰ ਦਾ ਬੱਚਾ ਹੋਵੇ, ਮੈਂ ਉਹਨੂੰ ਵੀ ਮਾਫ ਨਹੀਂ ਜੇ ਕਰਨਾ, ਕਿਉਂਕਿ ਇਹ ਕਰਪਸ਼ਨ ਦੀ ਲੜਾਈ ਆ ਔਰ ਇਹ ਸਿਸਟਮ ਦੀ ਲੜਾਈ ਆ। ਇਹ ਸਾਡੇ ਬੱਚਿਆਂ ਤੱਕ, ਸਾਡੇ ਘਰਾਂ ਵਿੱਚ ਜਿਹੜੀ ਆ ਇਹ ਲੜਾਈ ਵੜ ਚੁੱਕੀ ਆ ਔਰ ਇਹ ਆਪਾਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ।
ਮੈਡਮ, ਪਹਿਲਾਂ ਤੇ ਆਪਣਾ ਨਾਮ ਦੱਸ ਦਿਓ ਤੇ ਫਿਰ ਅੱਜ ਦੇ ਪ੍ਰੋਗਰਾਮ ਬਾਰੇ ਜ਼ਰੂਰ।
ਹਸਪਤਾਲ ਦੀਆਂ ਗੋਲੀਆਂ ਬੜੀਆਂ ਵੇਚ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ, ਪਿੰਡ Gurdas Nangal, ਮੌਜੂਦਾ ਸਰਪੰਚ। ਔਰ ਅੱਜ ਦਾ ਸਾਡਾ ਮਨੋਰਥ ਸੀਗਾ ਜੋ ਕਿ ਹਰ ਪੰਜਾਬ ਪੂਰੇ ਵਿੱਚ, ਪੂਰੀ ਦੁਨੀਆ ਵਿੱਚ ਜਿਹੜਾ ਨਸ਼ੇ ਦਾ ਬਿਗਲ ਵੱਜਿਆ ਹੋਇਆ ਵਾ, ਉਹਦੇ ਤੇ ਅੱਜ ਅਸੀਂ ਚਰਚਾ ਕੀਤੀ ਆ। ਔਰ ਅਸੀਂ ਵੀ ਲਾਮਬੰਦ ਹੋਏ ਆ ਕਿ ਜਿਹੜੇ ਸਾਨੂੰ ਸਰਕਾਰੀ ਮੈਸੇਜ ਆਏ ਨੇ ਔਰ ਘਰ ਘਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਪਣਾ ਮੈਸੇਜ ਪਹੁੰਚਾਓ, ਨਹੀਂ ਤਾਂ ਅਸੀਂ ਵੀ ਇਹਦੇ ਵਿੱਚ ਕਿਤੇ ਕੁਰਤੀਆਂ ਵਰਤ ਜਾਂਦੇ ਆ। ਔਰ ਅੱਜ ਅਸੀਂ ਇਹ ਇੱਕ ਅਲਾਰਮ ਵਜਾ ਦਿੱਤਾ, ਚਕਲਾ ਵੇਲਣਾ ਵਜਾ ਕੇ ਇੱਕ ਅਲਾਰਮ ਦੱਸਿਆ ਆ ਤੇ ਕਿ ਇਹਨਾਂ ਤੱਕ ਪਹੁੰਚੇ ਇਹ ਗੱਲ ਕਿ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਫੜਿਆ ਗਿਆ, ਉਹਦਾ ਕੋਈ ਹੱਲ ਨਹੀਂ ਜੇ, ਉਹਦੇ ਘਰ ਤੇ ਬੁਲਡੋਜ਼ਰ ਚੱਲੇਗਾ। ਕਿਸੇ ਨੇ ਪੁਲਿਸ ਨੂੰ ਇਤਲਾਹ ਕਰ ਦਿੱਤੀ, ਇੱਕ ਹੈਲਪ ਨੰਬਰ ਜਾਰੀ ਆ, ਉਹ ਮੈਂ ਤੁਹਾਨੂੰ ਇਹਦੇ ਵਿੱਚ ਫੀਡ ਕਰਾਵਾਂਗੀ, ਉਹ ਤੁਸੀਂ ਹੈਲਪ ਨੰਬਰ ਨਾਲ ਪਾਣਾ ਆ, ਠੀਕ ਹੈ। ਔਰ ਇਹ ਜਿਹੜਾ ਵਾ ਤੁਸੀਂ ਸਾਰੇ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਜਿਹੜਾ ਵੀ ਬੱਚਾ ਫੜਿਆ ਗਿਆ, ਕੱਲ ਨੂੰ ਮੇਰੇ ਕੋਲ ਕੋਈ ਨਾ ਆਏ ਛਡਾਉਣ ਵਾਸਤੇ ਤੇ ਨਾ ਹੀ ਮੈਂ ਛਡਾਉਣਾ ਜੇ, ਕਿਉਂਕਿ ਇਹ ਗਲਤ ਕੰਮ ਆ। ਸਾਡੇ ਪੰਦਰਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਜਿਹੜੀ ਮੌਤ ਦਿੱਤੀ ਜਾ ਰਹੀ ਆ ਔਰ ਅਸੀਂ ਇਸ ਦੇ ਸਭ ਖਿਲਾਫ ਆ, ਸਾਰਾ ਪਿੰਡ ਹੀ ਖਿਲਾਫ ਆ। ਦੱਸੋ, ਸਾਰੇ ਖਿਲਾਫ ਹੈ ਕਿ ਨਹੀਂ ਹੈ?
ਮੈਮ, ਜ਼ਿਆਦਾਤਰ ਅ, ਜਦੋਂ ਕੋਈ ਬੱਚਾ ਫੜਿਆ ਜਾਂਦਾ ਜਾਂ ਕੋਈ ਵੀ ਨਸ਼ੇ ਵਾਲਾ ਫੜਿਆ ਜਾਂਦਾ ਆ ਤੇ ਖਾਸ ਕਰਕੇ ਐਮਐਲਏ, ਪਿੰਡ ਦੀ ਪੰਚਾਇਤ, ਸਰਪੰਚ ਜਿਹੜੇ ਆ ਉਹ ਥਾਣੇ ਦੇ ਵਿੱਚ ਪਹੁੰਚ ਜਾਂਦੇ ਆ ਤੇ ਥਾਣੇਦਾਰਾਂ ਨੂੰ ਜਾਂ ਕਹਿ ਕੇ ਵੀ ਸਾਡਾ ਆਪਣਾ ਬੱਚਾ ਹੈ, ਕਦੀ ਮਾਫ ਕਰ ਦਿਓ ਜਾਂ ਜੇ ਕਰ ਦਿਓ, ਉਹ ਕਰ ਦਿਓ, ਤੇ ਉਹ ਬੱਚਾ ਦੁਬਾਰਾ ਆਣ ਕੇ ਉਹੀ ਕੰਮ ਕਰਨ ਲੱਗ ਪੈਂਦਾ। ਇਹਦੇ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਗੱਲਾਂ ਇਸ ਤਰ੍ਹਾਂ ਹੁੰਦੀਆਂ ਨੇ ਕਿ ਜਦ ਵੀ ਕੋਈ ਕਰਪਸ਼ਨ ਕਰਦੇ ਆ, ਉਹ ਕਿਸੇ ਦਾ ਚਾਚਾ ਪਹੁੰਚ ਜਾਂਦਾ, ਕਿਸੇ ਦਾ ਮਾਸੜ ਪਹੁੰਚ ਜਾਂਦਾ ਤੇ ਉਹ ਕਰਪਸ਼ਨ ਨੂੰ ਰੋਕਦੇ, ਕਦੀ ਸਰਪੰਚ ਨੂੰ ਮਜ਼ਬੂਤ ਕੀਤਾ ਜਾਂਦਾ। ਪਰ ਇਹ ਇੱਕ ਇਹੋ ਜਿਹੀ ਲੜਾਈ ਆ ਔਰ ਇਹਦੇ ਵਿੱਚ ਕੋਈ ਵੀ ਕਰਪਸ਼ਨ ਨਹੀਂ ਕਰ ਸਕਦਾ। ਇਹ ਲੜਾਈ ਸਰਕਾਰ ਨੇ ਸ਼ੁਰੂ ਕੀਤੀ ਆ ਔਰ ਪਿੰਡ ਪਿੰਡ ਕੀਤੀ ਆ, ਸ਼ਹਿਰ ਸ਼ਹਿਰ ਕੀਤੀ ਆ, ਮਹੱਲਾ ਮਹੱਲਾ ਕੀਤੀ ਆ ਔਰ ਇਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ, ਜਾਨੀ ਨੁਕਸਾਨ ਹੋ ਰਿਹਾ ਔਰ ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ। ਔਰ ਇਸ ਕਰਕੇ ਅਸੀਂ ਇਹ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਆਪਣੇ ਪਿੰਡ ਵਿੱਚ ਜਿਹੜਾ ਗੈਰ ਕਾਨੂੰਨੀ ਨਸ਼ਾ ਨਹੀਂ ਵਿਕਣ ਦੇਣਾ, ਗੈਰ ਕਾਨੂੰਨੀ ਨਸ਼ਾ ਕੋਈ ਵੀ ਹੋਵੇ।
ਮੈਮ, ਕੁਝ ਨਸ਼ਿਆਂ ਦੀ ਗੱਲ, ਕਿਹੜੇ ਕਿਹੜੇ ਨਸ਼ੇ ਪਿੰਡ ਦੇ ਵਿੱਚ ਤੁਹਾਨੂੰ ਅ, ਸੁਣਨ ਨੂੰ ਵੀ ਮਿਲਦਾ ਹੋਵੇਗਾ, ਦੇਖਿਆ ਵੀ ਜਾਂਦਾ, ਇੱਧਰ ਉੱਧਰ ਗੱਲਾਂ ਵੀ ਸੁਣੀ ਜਾਂਦੀਆਂ, ਕਿੱਦਾਂ ਕਿੱਦਾਂ ਦਾ ਨਸ਼ਾ ਜਿਹੜਾ ਉਹ Gurdas Nangal ਦੇ ਵਿੱਚ ਪੈਰ ਪਸਾਰ ਚੁੱਕਾ?
ਹਾਂਜੀ ਹਾਂਜੀ, ਬਹੁਤ ਸਾਰੇ ਬੱਚੇ ਜਿਹੜੇ ਆ ਉਹ ਚਿੱਟੇ ਦਾ ਨਸ਼ਾ ਵੇਚ ਰਿਹਾ ਜੀ, ਪ੍ਰੈਗਾ ਗੋਲੀ ਦਾ ਨਸ਼ਾ ਵੇਚ ਰਿਹਾ। ਮੈਨੂੰ ਰੋਜ਼ ਘਰੇ ਆਣ ਕੇ ਜਿਹੜਾ ਉਹ ਕਿਹਾ ਜਾਂਦਾ ਆ, ਲੇਕਿਨ ਜਦੋਂ ਮੈਂ ਜਾਂਦੀ ਆ ਉੱਥੇ ਕੁਛ ਨਹੀਂ ਹੁੰਦਾ ਹੈਗਾ। ਕਈ ਵਾਰੀ ਸੀਆਈਡੀ ਨੇ ਵੀ ਇੱਥੇ ਛਾਪਾ ਮਾਰਿਆ, ਸੀਆਈਡੀ ਨੇ ਮੈਨੂੰ ਫੋਨ ਵੀ ਕੀਤਾ, ਲੇਕਿਨ ਉਹ ਕਹਿੰਦੇ ਕਿ ਮੌਕੇ ਦੇ ਉੱਤੇ ਜਿਹੜਾ ਵਾ ਇਹ ਰਫਾ ਦਫਾ ਕਰ ਦਿੰਦੇ ਨੇ। ਲੇਕਿਨ ਹੁਣ ਜਿਹੜਾ ਚੌਵੀ ਘੰਟੇ ਦੀ ਸੀਆਈਡੀ ਲੱਗੀ ਹੈ ਜੀ, ਜਿਹੜੀ ਉਹ ਸਰਕਾਰੀ ਲੱਗ ਗਈ ਆ, ਤੇ ਉਹਨਾਂ ਨੇ ਸਾਨੂੰ ਇੱਕ ਅਲਟੀਮੇਟ ਦੇਤਾ ਵਾ ਕਿ ਤੁਹਾਡਾ ਜਿਹੜਾ ਕੋਈ ਵੀ ਬੰਦਾ ਜਿਹੜਾ ਪਿੰਡਾਂ ਦਾ ਸਾਨੂੰ ਨਸ਼ੇ ਦੇ ਜਿਹੜਾ ਫੜਿਆ ਗਿਆ ਉਹਦੇ ਵਾਸਤੇ ਨਹੀਂ ਆਏਗਾ, ਉਹਦੇ ਮਗਰ ਨਹੀਂ ਆਏਗਾ। ਇਸ ਕਰਕੇ ਅਲਟੀਮੇਟ ਜਾਰੀ ਕਰੋ।
ਮੈਡਮ, ਇਹ ਜਿਹੜੀ ਇਹ ਗੱਲਾਂ ਤੁਸੀਂ ਕਹਿ ਰਹੇ ਹੋ, ਸਿਰਫ ਆਪਣੇ ਪਿੰਡ ਵਾਸਤੇ ਕਹਿ ਰਹੇ ਹੋ ਜਾਂ ਬਾਹਰੀ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੋਗੇ?
ਨਹੀਂ, ਬਿਲਕੁਲ, ਮੈਂ ਸਾਰੇ ਜਿੰਨੇ ਵੀ ਪੰਜਾਬ ਦੇ ਵਾਸੀ ਆ, ਜਿੰਨੇ ਵੀ ਬਾਹਰ ਕੰਟਰੀਆਂ ਨੇ, ਆਪਣੇ ਪੂਰਾ ਦੇਸ਼ ਆ, ਮੈਂ ਸਭ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਸਾਨੂੰ ਜਿਹੜੀਆਂ ਇਹ ਸਾਡੇ ਬੱਚਿਆਂ, ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਪੰਜਾਬ ਦਾ ਪਹਿਲਾਂ ਹੀ ਬਹੁਤ ਮਾੜਾ ਹਾਲ ਆ ਤੇ ਇਹ ਹੋਰ ਨਸ਼ੇ ਦੇ ਦੇ ਕੇ ਕਰ ਰਹੇ ਨੇ, ਲੇਕਿਨ ਇਹ ਨਸ਼ੇ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ ਪੂਰਿਆਂ ਨੂੰ। ਮੈਂ ਕਹਿੰਦੀ ਪਿੰਡ ਪਿੰਡ ਜਾ ਕੇ ਇਸ ਚੀਜ਼ ਦਾ ਢੰਡੋਰਾ ਦਿਓ ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਨੂੰ ਬਚਾ ਸਕੀਏ।
ਬਿਲਕੁਲ ਜੀ। ਮੈਮ, ਲਾਸਟ ਤੁਸੀਂ ਆਪਣੇ ਪਿੰਡ ਦੇ ਛੋਟੇ ਬੱਚਿਆਂ ਨੂੰ ਜਾਂ ਜਿਹੜੇ ਫਿਲਹਾਲ ਨਸ਼ਾ ਕਰਦੇ ਪਏ ਨੇ, ਵੇਚਣ ਵਾਲੇ ਦੀ ਬਾਅਦ ਦੀ ਗੱਲ ਆ, ਜਿਹੜੇ ਕਰਦੇ ਪਏ ਨੇ ਬੱਚੇ ਜਾਂ ਅ, ਲੱਗ ਰਹੇ ਨੇ ਇਸ ਚਾੜ ਦੇ ਪਿੱਛੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰਕਾਰੀ ਬੰਦ ਕਰੋ।
ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਣਾ ਜਿਹੜਾ ਰੁਝਾਨ ਆ ਖੇਡਾਂ ਵਿੱਚ ਰੱਖੋ। ਮੈਨੂੰ ਆਣ ਕੇ ਦੱਸੋ ਜੇ ਤੁਹਾਡਾ ਮਨ ਜਿਹੜਾ ਤੁਸੀਂ ਹਟਾਉਣਾ ਚਾਹੁੰਦੇ ਹੋ, ਮੈਨੂੰ ਦੱਸੋ, ਆਪਾਂ ਸਰਕਾਰੀ ਸੈਂਟਰਾਂ ਦੇ ਵਿੱਚ ਤੁਹਾਨੂੰ ਦਾਖਲ ਕਰਵਾਉਂਦੇ ਆ। ਬਾਕੀ ਇਹਦੇ ਤੋਂ ਆਪਣਾ ਬਦਲੋ, ਕਿਉਂਕਿ ਜੇ ਤੁਸੀਂ ਅੱਜ ਨਾ ਬਦਲੇ, ਵੈਸੇ ਨਸ਼ਾ ਬੰਦ ਹੋ ਰਿਹਾ, ਤੇ ਫਿਰ ਜੇ ਤੁਸੀਂ ਤੜਫਣਾ ਤੇ ਉਹਦੇ ਨਾਲ ਚੰਗਾ ਵਾ ਕਿ ਇਹ ਪਹਿਲਾਂ ਹੀ ਤੁਸੀਂ ਆਪਣਾ ਮਨ ਬਣਾ ਲਓ। ਔਰ ਜਿੰਨੇ ਵੀ ਤੁਹਾਡੇ ਲਾਗੇ ਛਾਗੇ ਭੈਣ ਭਰਾ ਰਹਿੰਦੇ ਨੇ, ਉਹਨਾਂ ਨੂੰ ਵੀ ਜਿਹੜਾ ਵਾ ਆਪਣੇ ਭੈਣ ਭਰਾਵਾਂ ਨੂੰ ਮੈਨੂੰ ਆਣ ਕੇ ਇਤਲਾਹ ਕਰੋ, ਅਸੀਂ ਉਹਨਾਂ ਨੂੰ ਬਚਾ ਸਕੀਏ। ਮੇਰੇ ਆਪਣੇ ਪਰਿਵਾਰ ਦਾ ਵੀ ਕੋਈ ਬੱਚਾ ਜੇਕਰ ਉਹ ਨਸ਼ਾ ਵੇਚਦਾ ਫੜਿਆ ਜਾਂਦਾ ਜਾਂ ਉਹ ਕਰਦਾ, ਤੇ ਮੈਂ ਉਹਦੇ ਵਾਸਤੇ ਵੀ ਨਹੀਂ ਆਵਾਂਗੀ।
ਹਾਂਜੀ, ਮੈਂ ਵਰਿੰਦਰ ਸਿੰਘ ਬੋਲਦਾ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ, ਮੁੰਡੇ ਬਹੁਤ ਬਹੁਤ ਖਾਂਦੇ ਹਨ, ਗੋਲੀਆਂ ਪਰਾਗਾ ਗਈ, ਦੂਸਰਾ ਤੀਸਰਾ ਚਿੱਟਾ ਗਈ, ਸੰਫੀਮ ਵੀ ਵਿਕਦੀ ਆ। ਅਸੀਂ ਸੁਣਨੇ ਬੜੀਆਂ ਗੱਲਾਂ ਪਰ ਹਟਦਾ ਕੋਈ ਨਹੀਂ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਇਹੋ ਕਰਨੇ ਆ ਵੀ ਇਹਨੂੰ ਠੱਲ ਪਾਈ ਜਾਏ। ਅਸੀਂ ਵੀ ਚਲੋ ਜਿੰਨੇ ਜੋਗੇ ਹੈਗੇ ਆ ਮ- ਨਾਲ ਚੱਲਾਂਗੇ, ਸਰਪੰਚ ਰਾਣੀ ਦੇ ਨਾਲ ਚੱਲਾਂਗੇ, ਮੋਢੇ ਨਾਲ ਮੋਢਾ ਦੇ ਕੇ। ਪਰ ਚਲੋ ਜਿਹੜਾ ਪਿੱਛੇ ਹੋ ਗਿਆ ਹੋ ਗਿਆ, ਗਾਂਹ ਤੋਂ ਅਸੀਂ ਕਹਿੰਦੇ ਤੇ ਠੱਲ ਪਾਈ ਜਾਏ। ਮੈਂ ਇੰਨਾ ਕੁਝ ਕਹਿੰਦਾ ਆ।
ਭਗਵੰਤ ਮਾਨ ਜੀ ਨੇ ਅ, ਜਿਹੜਾ ਕੰਮ ਸ਼ੁਰੂ ਕੀਤਾ ਆ ਲੋਕਾਂ ਦੇ ਨਸ਼ਾ ਤਸਕਰਾਂ ਦੇ ਘਰ, ਆ ਕਿਵੇਂ ਕਿ ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਵਧੀਆ ਕੀਤਾ ਜੀ। ਅਸੀਂ ਕਹਿੰਦੇ ਜੀ ਭਗਵੰਤ ਮਾਨ ਨੇ ਬਹੁਤ ਵਧੀਆ ਕੀਤਾ ਵੀ ਜਿਹੜੇ ਆ ਪ- ਪੰਚਾਇਤਾਂ ਨੂੰ ਵੀ ਹਦਾਇਤਾਂ ਦੇਤੀਆਂ, ਪੁਲਿਸ ਡਿਪਾਰਟਮੈਂਟ ਨੂੰ ਵੀ ਦੇਤੀਆਂ, ਬਹੁਤ ਵਧੀਆ ਗੱਲ ਆ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਡੀਆਂ ਇਹੋ ਹੀ ਅਹ ਹੈਗੀਆਂ ਨੇ ਗੱਲਾਂ ਬਾਤਾਂ ਕਿ ਸਾਡੀ ਪੰਚਾਇਤ ਨੇ ਅਹ ਬਹੁਤ ਵਧੀਆ ਉਪਰਾਲਾ ਅੱਜ ਕੀਤਾ ਕਿ ਇੱਕ ਮੈਸੇਜ ਦੇ ਰਾਹੀਂ ਆਪਾਂ ਹਰ ਇੱਕ ਨੂੰ ਅਹ, ਅਹ ਕਰੀਏ, ਗਾਈਡ ਕਰੀਏ ਕਿ ਨਸ਼ਿਆਂ ਤੋਂ ਦੂਰ ਹੋਈਏ, ਇੱਕ ਸੋਹਣਾ ਭਵਿੱਖ ਲੈ ਕੇ ਆਈਏ, ਸਾਡੇ ਪਿੰਡ ਦਾ ਨਾਂ ਇੱਕ ਰੋਸ਼ਨ ਹੋਣਾ ਚਾਹੀਦਾ ਵਾ। ਭਗਵੰਤ ਮਾਨ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਵਾ, ਸਾਨੂੰ ਬਹੁਤ ਖੁਸ਼ੀ ਆ ਕਿ ਸਾਡੀਆਂ ਆਉਣ ਵਾਲੀਆਂ ਮਾਵਾਂ ਦੀਆਂ ਜ਼ਿੰਦਗੀਆਂ ਵੀ ਵਧੀਆ ਹੋਣਗੀਆਂ, ਕਿਉਂਕਿ ਜਿਹੜੀ ਮਾਂ ਦਾ ਪੁੱਤ ਨਸ਼ਾ ਕਰਦਾ ਹੋਵੇ ਨਾ, ਉਹ ਮਾਂ ਨੂੰ ਪੁੱਛਿਆ ਜਾਣੋ ਵੀ ਕੀ ਕਿੱਦਾਂ ਘਰ ਚੱਲਦੇ ਆ। ਠੀਕ ਜੇ, ਬਾਕੀ ਇਹਨਾਂ ਗੱਲਾਂ ਨਾਲ ਸ਼ੁਕਰੀਆ, thank you ਤੇ ਧੰਨਵਾਦ ਕਰਦੇ ਭਗਵੰਤ ਮਾਨ ਸਰਕਾਰ।
ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਘਨੌਲੀ ਵਾਲਿਆਂ ਨੂੰ ਮੈਸੇਜ ਦਵਾਂਗੇ ਇਹ ਗੱਲ ਦਾ ਕਿ ਜੋ ਨਸ਼ਿਆਂ ਵਿੱਚ ਪਈ ਆ, ਡੁੱਬੀ ਆ ਕਨੌਲੀ ਵੀ, ਬਹੁਤ ਜ਼ਿਆਦਾ ਹੀ ਨਸ਼ੇ ਤੇ ਨੌਜਵਾਨ ਬਹੁਤ ਨਸ਼ੇ ਕਰਦੇ ਆ, ਵਿਕਦਾ ਵੀ ਆ ਨਸ਼ਾ। ਤੇ ਅਸੀਂ ਵੀ ਕਨੌਲੀ ਵਾਲਿਆਂ ਨੂੰ ਮੈਸੇਜ ਦਵਾਂਗੇ ਕਿ ਇਹ ਨਸ਼ਿਆਂ ਤੋਂ ਦੂਰ ਕਰੋ। ਇਹਨਾਂ ਮਾਵਾਂ ਦੇ ਪੁੱਤਾਂ ਦੀ ਜ਼ਿੰਦਗੀ ਰੁਲ ਗਈ ਆ। ਇਹ ਮਾਵਾਂ ਕਹੇ ਜੋਗੀਆਂ ਨਹੀਂ ਜਿਨ੍ਹਾਂ ਦੇ ਪੁੱਤ ਨਸ਼ੇ ਕਰਦੇ ਆ। ਤੇ ਇਹ ਬਚਾਉਣ ਵਾਸਤੇ ਇਹ ਸਾਡੀ ਪੰਚਾਇਤ ਮੈਂਬਰ, ਸਰਪੰਚ ਸਾਹਿਬ, ਸਾਰੇ ਸਾਡੇ ਵੱਡੇ ਭੈਣ ਭਰਾ, ਤੇ ਅਸੀਂ ਇਹ ਗੱਲ ਦਾ ਸਾਨੂੰ ਬਹੁਤ ਖੁਸ਼ੀ ਆ ਕਿ ਜੋ ਭਗਵੰਤ ਮਾਨ ਜੀ ਨੇ ਉਪਰਾਲਾ ਕੀਤਾ।